ਪੈਟਰੋਲ ਪੰਪ ਦੇ ਮਾਲਕਾਂ ਵੱਲੋਂ ਗ੍ਰਾਹਕਾਂ ਨੂੰ ਲੁੱਟਣ ਦੀਆਂ ਅਕਸਰ ਖਬਰਾਂ ਆਉਂਦੀਆਂ ਰਹਿੰਦੀਆਂ ਹਨ। ਅੱਜ ਤੱਕ ਨਾ ਕਿਸੇ ਸਰਕਾਰ ਅਤੇ ਨਾ ਹੀ ਭਾਰਤ ਪੈਟਰੋਲੀਅਮ ਵੱਲੋਂ ਲੁਟੇਰੇ ਪੰਪ ਮਾਲਕਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਹੈ। ਪੰਪ ਮਾਲਕਾਂ ਵੱਲੋਂ ਗ੍ਰਾਹਕਾਂ ਨੂੰ ਕਿਸ ਤਰ੍ਹਾਂ ਲੁੱਟਿਆ ਜਾਂਦਾ ਹੈ, ਇਸ ਤਰ੍ਹਾਂ ਦਾ ਇੱਕ ਮਾਮਲਾ Fazilka ਜ਼ਿਲ੍ਹੇ ਦੇ ਪਿੰਡ ਪੱਤਰਿਆਂ ਵਾਲਾ ਵਿੱਚ ਸਥਿਤ ਬਾਬਾ ਰਾਮਦੇਵ ਪੈਟਰੋਲ ਪੰਪ ਤੇ ਦੇਖਣ ਨੂੰ ਮਿਲਿਆ। ਬੀਤੇ ਦਿਨੀ ਇੱਕ ਆਦਮੀ ਪੈਟਰੋਲ ਲੈਣ ਬਾਬਾ ਰਾਮਦੇਵ ਪੈਟਰੋਲ ਪੰਪ ਤੇ ਗਿਆ। ਜਦੋਂ ਉਸਨੇ ਸੇਲਮੈਨ ਨੂੰ ਸੌ ਰੁਪਏ ਦਾ ਪੈਟਰੋਲ ਬੋਤਲ ਵਿੱਚ ਪਾਉਣ ਲਈ ਕਿਹਾ ਤਾਂ ਤੇਈ ਰੁਪਏ ਤੱਕ ਮੀਟਰ ਚੱਲ ਗਿਆ, ਪਰ ਪੈਟਰੋਲ ਦੀ ਇੱਕ ਵੀ ਬੂੰਦ ਬੋਤਲ ਵਿੱਚ ਨਹੀਂ ਆਈ। ਤਾਂ ਉਸ ਆਦਮੀ ਨੇ ਸੇਲਮੈਨ ਨਾਲ ਗੱਲ ਕੀਤੀ। ਸੇਲਮੈਨ ਨੇ ਆਪਣੀ ਗਲਤੀ ਵੀ ਮੰਨ ਲਈ। ਇਸ ਦੌਰਾਨ ਉਕਤ ਆਦਮੀ ਨੇ ਇਸ ਸਾਰੇ ਮਾਮਲੇ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਜਦ ਇਸ ਸੰਬੰਧੀ ਪੈਟਰੋਲ ਪੰਪ ਦੇ ਮਾਲਕ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਸਨੇ ਆਖਿਆ ਕਿ ਮੈਨੂੰ ਆ ਕੇ ਮਿਲੋ ਅਤੇ ਫੋਨ ਬੰਦ ਕਰ ਦਿੱਤਾ। ਇਸ ਮਾਮਲੇ ਤੇ ਸਰਕਾਰ, ਪੈਟਰੋਲੀਅਮ ਵਿਭਾਗ ਕੀ ਕਾਰਵਾਈ ਕਰਦਾ ਹੈ, ਇਹ ਗੱਲ ਤਾਂ ਸਮੇਂ ਦੇ ਗਰਭ ਵਿੱਚ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਅਗਰ ਉਸ ਆਦਮੀ ਨੇ ਪੈਟਰੋਲ ਵਹੀਕਲ ਦੀ ਟੈਂਕੀ ਵਿੱਚ ਭਰਵਾਇਆ ਹੁੰਦਾ ਤਾਂ ਇਸ ਠੱਗੀ ਠੋਰੀ ਦਾ ਕਦੇ ਵੀ ਖੁਲਾਸਾ ਨਾ ਹੁੰਦਾ ਅਤੇ ਗ੍ਰਾਹਕਾਂ ਦੀ ਲੁੱਟ ਇਸ ਤਰ੍ਹਾਂ ਜਾਰੀ ਰਹਿੰਦੀ। ਚਿੱਟੇ ਦਿਨ ਲੁੱਟਣ ਵਾਲੇ ਇਹਨਾਂ ਲੁਟੇਰਿਆਂ ਖਿਲਾਫ ਠੋਸ ਕਦਮ ਚੁੱਕਣ ਦੀ ਲੋੜ ਹੈ। Fazilka ਤੋਂ Khush Dil ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਆਹ ਵੇਖੋ ਬਾਈ, ਬਾਬਾ ਰਾਮਦੇਵ ਫਿਲਿੰਗ ਸਟੇਸ਼ਨ, ਪਿੰਡ ਪੱਤਰੇ ਵਾਲਾ। ਆਹ ਵੇਖੋ, ਤੇਈ ਰੁਪਏ ਦਾ ਤੇਲ ਪਾਇਆ, ਸੌ ਦਾ ਕਰਵਾਉਣ ਲੱਗਿਆ, ਤੇਈ ਦਾ ਹੀ ਪਿਆ ਜੀ। ਹਜੇ ਤੱਕ ਇਹ ਬੋਤਲ ਖਾਲੀ ਉਵੇਂ ਦੀ ਉਵੇਂ। ਆਹ ਦੇਖ ਲਓ, ਇਹ ਇੱਕ ਵਾਰ ਪਹਿਲਾਂ ਵੀ ਹੋ ਚੁੱਕਿਆ। ਆਹ ਮੁੰਡਾ ਤੇਲ ਪਾਉਣ ਲੱਗਿਆ ਸੀਗਾ। ਹਾਂ ਬਾਈ, ਪਾਉਂਦਾ ਸੀ ਨਾ ਤੇਲ? ਪਾਉਂਦਾ ਸੀ ਨਾ?
ਪਾਉਂਦਾ ਸੀ।
ਹਾਂ, ਤੇਈ ਰੁਪਏ ਖਾਲੀ ਗਏ ਆ। ਹਾਂ, ਪਰ ਗਿਆ ਨਾ।
ਖਾਲੀ ਗਿਆ ਹੈਗੇ ਆ।
ਇਹ ਬਾਬਾ ਰਾਮਦੇਵ ਫਿਲਿੰਗ ਸਟੇਸ਼ਨ, ਪਿੰਡ ਪੱਤਰੇ ਵਾਲਾ। ਇੱਧਰ ਕਰੋ ਮੂੰਹ ਵੀਰ ਜੀ, ਇੱਧਰ ਕਰੋ। ਆਹ ਵੇਖੋ ਜੀ, ਤੁਰ ਕੇ ਚੱਲਿਆ ਹੈਗਾ, ਆਹ ਵੇਖੋ।